ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਮਹਾਂਪੁਰਸ਼ ਜਪਜੀ ਸਾਹਿਬ ਦੇ ਪੰਜ, ਦਸ, ਇੱਕੀ ਜਾਂ ਪੱਚੀ ਪਾਠ ਕਰਨ ਵਾਸਤੇ ਹੀ ਕਿਉਂ ਕਹਿੰਦੇ ਸਨ। ਸਾਧ ਸੰਗਤ ਜੀ, ਇਹਨਾਂ ਦੇ ਪਿੱਛੇ ਕੀ ਕਾਰਨ ਹੈ? ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਅਕਸਰ ਜੋ ਵੀ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਉਂਦੀਆਂ ਸੀ, ਸਾਧ ਸੰਗਤ ਜੀ, ਤਾਂ ਬਾਬਾ ਜੀ ਅੱਗੇ ਬੇਨਤੀ ਕਰਦੀਆਂ ਸੀ ਕਿ ਬਾਬਾ ਜੀ, ਸਾਨੂੰ ਆਹ ਦੁੱਖ ਤਕਲੀਫ ਹੈ। ਸਾਧ ਸੰਗਤ ਜੀ, ਕਈ ਵਾਰ ਅਸੀਂ ਦੋਨਾਂ ਖੁਸ਼ੀਆਂ ਤੋਂ ਵਾਂਝੇ ਰਹਿ ਜਾਂਦੇ ਹਾਂ। ਸਾਧ ਸੰਗਤ ਜੀ, ਲੋਕ ਅਤੇ ਪਰਲੋਕ ਦੀਆਂ ਖੁਸ਼ੀਆਂ ਤੋਂ ਵਾਂਝੇ ਰਹਿ ਜਾਂਦੇ ਹਾਂ। ਸਾਧ ਸੰਗਤ ਜੀ, ਜਦੋਂ ਵੀ ਕਿਸੇ ਪ੍ਰੇਮੀ ਨੇ ਸੰਤ ਮਹਾਂਪੁਰਸ਼ਾਂ ਜੀ ਕੋਲ ਆ ਕੇ ਆਪਣਾ ਕੋਈ ਦੁੱਖ ਦੱਸਦੇ, ਸਾਧ ਸੰਗਤ ਜੀ, ਤਾਂ ਬਾਬਾ ਜੀ ਉਹਨਾਂ ਦੇ ਸੰਕਟ ਨੂੰ ਕੱਟਣ ਦੇ ਲਈ, ਸਾਧ ਸੰਗਤ ਜੀ, ਪੰਜ, ਦਸ, ਇੱਕੀ ਜਾਂ ਪੱਚੀ ਪਾਠ ਜਪਜੀ ਸਾਹਿਬ ਦੇ ਦੱਸਦੇ ਸਨ। ਸਾਧ ਸੰਗਤ ਜੀ, ਕਈ ਵਾਰ ਬਾਬਾ ਜੀ ਚੌਪਈ ਸਾਹਿਬ ਦੇ ਪਾਠ ਦੱਸਦੇ ਸਨ। ਸਾਧ ਸੰਗਤ ਜੀ, ਕਈ ਵਾਰ ਮੂਲ ਮੰਤਰ ਦੇ ਪਾਠ ਦੱਸਦੇ ਸਨ। ਸਾਧ ਸੰਗਤ ਜੀ, ਜਦੋਂ ਕੋਈ ਵੱਡਾ ਸੰਕਟ ਹੁੰਦਾ ਹੈ ਤਾਂ ਸੰਤ ਮਹਾਂਪੁਰਸ਼ ਜੀ ਜੋ ਉਹਨਾਂ ਦੇ ਨਾਲ ਸੰਗਤਾਂ ਪ੍ਰੇਮ ਕਰਦੀਆਂ ਨੇ ਮਹਾਂਪੁਰਸ਼ਾਂ ਜੀ ਦੇ ਨਾਲ, ਤਾਂ ਸਾਧ ਸੰਗਤ ਜੀ, ਸਾਧੂ ਸੰਤ ਵੀ ਉਹਨਾਂ ਦਾ ਮੱਥਾ ਫੜ ਲੈਂਦੇ ਸਨ। ਸਾਧ ਸੰਗਤ ਜੀ, ਕਿਸੇ ਵੇਲੇ ਤਾਂ ਮਹਾਂਪੁਰਸ਼ ਜੀ ਉਹਨਾਂ ਨੂੰ ਅਖੰਡ ਪਾਠ ਸਾਹਿਬ ਕਰਵਾਉਣ ਵਾਲੇ ਵੀ ਵਾਸਤੇ ਵੀ ਦੱਸਦੇ ਸਨ। ਸਾਧ ਸੰਗਤ ਜੀ, ਕਿ ਜੋ ਵੀ ਸੰਕਟ ਹੈ ਉਹਨਾਂ ਦਾ ਗੁਰਬਾਣੀ ਦੇ ਵਿੱਚ ਪਾਠ ਦੇ ਵਿੱਚ ਹੀ ਕੱਟਿਆ ਜਾਵੇ। ਸਾਧ ਸੰਗਤ ਜੀ, ਕਿਸੇ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਸਾਧ ਸੰਗਤ ਜੀ, ਜਾਂ ਉਹਨਾਂ ਦਾ ਸੰਕਟ ਬਾਣੀ ਵਿੱਚ ਹੀ ਕੱਟ ਦਿੰਦੇ ਸੀ। ਹਰ ਰੋਜ਼ ਪਾਠ ਕਰਕੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਜਦੋਂ ਕਾਰਜ ਸਿੱਧ ਹੋ ਜਾਵੇ ਤਾਂ ਆਪਣੀ ਸ਼ਰਧਾ ਅਨੁਸਾਰ ਸਾਧ ਸੰਗਤ ਜੀ ਹਰ ਰੋਜ਼ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਅੰਮ੍ਰਿਤ ਧਾਰਨ ਦੀ ਦਾਤ ਬਖਸ਼ੋ। ਸਾਧ ਸੰਗਤ ਜੀ, ਗੁਰੂ ਵਾਲੇ ਬਣਨਾ ਹੈ। ਸਾਧ ਸੰਗਤ ਜੀ, ਇੱਕ ਵਾਰ ਭਾਈ ਇੱਦਾਂ ਹੀ ਇੱਕ ਵਾਰੀ ਦੀ ਗੱਲ ਹੈ, ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ 'ਤੇ ਬਹੁਤ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸੀ। ਸਾਧ ਸੰਗਤ ਜੀ, ਅਤੇ ਬਹੁਤ ਸੰਗਤਾਂ ਮਹਾਂਪੁਰਸ਼ਾਂ ਜੀ ਦੇ ਦਰਸ਼ਨ ਕਰਨ ਲਈ ਆਉਂਦੀਆਂ ਨੇ। ਸਾਧ ਸੰਗਤ ਜੀ ਸਾਧ ਸੰਗਤ ਜੀ ਕੋਈ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਹਰ ਇੱਕ ਦੀਆਂ ਬੇਨਤੀਆਂ ਸੁਣਦੇ ਹਨ। ਸਾਧ ਸੰਗਤ ਜੀ, ਅਤੇ ਜੋ ਵੀ ਉਹਨਾਂ ਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ ਸਾਧ ਸੰਗਤ ਜੀ, ਉਸ ਦੇ ਅਨੁਸਾਰ ਹੀ ਬਾਬਾ ਜੀ ਉਹਨਾਂ ਨੂੰ ਪਾਠ ਕਰਨ ਲਈ ਦੱਸਦੇ ਸਨ। ਕੋਈ ਪੰਜ ਪਾਠ ਵਾਸਤੇ ਦੱਸਦੇ ਸਨ, ਕੋਈ ਦਸ ਜਾਂ ਪੰਦਰਾਂ ਪਾਠ ਕਰਨ ਵਾਸਤੇ ਦੱਸਦੇ ਸਨ। ਸਾਧ ਸੰਗਤ ਜੀ, ਕੋਈ ਆਖਦਾ ਹੈ ਮੇਰਾ ਪੁੱਤ ਬਿਮਾਰੀ ਦੇ ਨਾਲ ਦੁਖੀ ਪਿਆ ਹੈ, ਤਾਂ ਸਾਧ ਸੰਗਤ ਜੀ ਬਾਬਾ ਜੀ ਹਰ ਇੱਕ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਦੇ ਸਨ। ਸਾਧ ਸੰਗਤ ਜੀ, ਇੰਨੇ ਸਮੇਂ ਨੂੰ ਬਾਬਾ ਜੀ ਦੇ ਕੋਲ ਇੱਕ ਪ੍ਰੇਮੀ ਆ ਗਿਆ। ਸਾਧ ਸੰਗਤ ਜੀ, ਜਦੋਂ ਉਹ ਮਹਾਂਪੁਰਸ਼ਾਂ ਜੀ ਨੂੰ ਮੱਥਾ ਟੇਕਣ ਲੱਗਾ, ਸਾਧ ਸਾਧ ਸੰਗਤ ਜੀ ਬਾਬਾ ਜੀ ਨੇ ਉਸ ਦਾ ਮੱਥਾ ਫੜ ਲਿਆ। ਸਾਧ ਸੰਗਤ ਜੀ, ਇੱਕ ਸਾਧੂ ਤੇ ਰੱਬ ਵਿੱਚ ਕੀ ਫਰਕ ਹੁੰਦਾ ਹੈ? ਸਾਧ ਸੰਗਤ ਜੀ, ਇੱਕ ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਹਰਿ ਕਾ ਸੇਵਕ ਸੋ ਮਰ ਰੇਹਾ, ਭੇਦ ਨ ਜਾਣੋ ਮਾਨਸ ਦੀਆਂ। ਸਾਧ ਸੰਗਤ ਜੀ, ਉਹ ਪ੍ਰੇਮੀ ਬਾਬਾ ਜੀ ਦੇ ਕੋਲ ਆ ਗਿਆ। ਸਾਧ ਸੰਗਤ ਜੀ, ਬਾਬਾ ਜੀ ਨੇ ਉਸ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਉਸ ਪ੍ਰੇਮੀ ਨੂੰ ਕਹਿੰਦੇ ਕਹਿੰਦੇ ਭਾਈ ਇੱਕ ਵਚਨ ਮੰਨੇਗਾ? ਸਾਧ ਸੰਗਤ ਜੀ, ਉਹ ਕਹਿੰਦਾ ਹਾਂਜੀ ਮਹਾਂਪੁਰਸ਼ੋ, ਸੱਤ ਵਚਨ। ਸਾਧ ਸੰਗਤ ਜੀ, ਉਹ ਹੱਥ ਜੋੜ ਕੇ ਕਹਿਣ ਲੱਗਾ, ਮਹਾਂਪੁਰਸ਼ ਜੀ ਦੱਸੋ। ਤਾਂ ਸਾਧ ਸੰਗਤ ਜੀ, ਬਾਬਾ ਜੀ ਨੇ ਬਚਨ ਕੀਤੇ, ਭਾਈ ਇੱਕ ਹਫ਼ਤੇ ਦੇ ਅੰਦਰ ਅੰਦਰ ਤੂੰ ਪਾਠ ਕਰਵਾ ਦੇ, ਅਖੰਡ ਪਾਠ ਸਾਹਿਬ ਕਰਵਾ ਦੇ ਆਪਣੇ ਘਰ ਦੇ ਵਿੱਚ। ਸਾਧ ਸੰਗਤ ਜੀ, ਬਾਬਾ ਜੀ ਨੇ ਵਚਨ ਕੀਤੇ। ਤਾਂ ਸਾਧ ਸੰਗਤ ਜੀ, ਘਰ ਵਿੱਚ ਸੰਗਤ ਸੱਦ ਕੇ ਸੰਗਤ ਦੀ ਸੇਵਾ ਕਰ। ਸਾਧ ਸੰਗਤ ਜੀ, ਉਹ ਸੋਚਣ ਲੱਗ ਪਿਆ ਕਿ ਮੈਂ ਤੇ ਬਾਬਾ ਜੀ ਨਾਲ ਕੁਝ ਗੱਲ ਵੀ ਨਹੀਂ ਕੀਤੀ, ਮੈਂ ਬਾਬਾ ਜੀ ਤੋਂ ਕੁਝ ਪੁੱਛਿਆ ਵੀ ਨਹੀਂ, ਪਰ ਬਾਬਾ ਜੀ ਉਹ ਨੇ ਮੈਨੂੰ ਅਖੰਡ ਪਾਠ ਸਾਹਿਬ ਦੇ ਬਚਨ ਕਰ ਦਿੱਤੇ।
ਸਾਧ ਸੰਗਤ ਜੀ, ਉਹ ਬਾਬਾ ਜੀ ਨੂੰ ਬਹੁਤ ਪਿਆਰ ਕਰਦਾ ਸੀ, ਉਹਨਾਂ ਦਾ ਬਹੁਤ ਵਧੀਆ ਭਗਤ ਸੀ। ਸਾਧ ਸੰਗਤ ਜੀ, ਉਹ ਬਾਬਾ ਜੀ ਦੇ ਬਚਨਾਂ ਨੂੰ ਮੋੜ ਵੀ ਨਹੀਂ ਸਕਦਾ ਸੀ। ਸਾਧ ਸੰਗਤ ਜੀ, ਉਹ ਵੀ ਬਾਬਾ ਜੀ ਕਹਿੰਦੇ ਇੱਕ ਹਫ਼ਤੇ ਦੇ ਅੰਦਰ ਕਰਵਾਉਣਾ ਹੈ ਅਖੰਡ ਪਾਠ ਸਾਹਿਬ। ਸਾਧ ਸੰਗਤ ਜੀ, ਉਸਨੇ ਘਰ ਜਾ ਕੇ ਅਖੰਡ ਪਾਠ ਸਾਹਿਬ ਰਖਵਾਇਆ। ਸਾਧ ਸੰਗਤ ਜੀ, ਉਸਦਾ ਅਖੰਡ ਪਾਠ ਸਾਹਿਬ ਦੇ ਵੀਹ ਹਜ਼ਾਰ ਰੁਪਏ ਦਾ ਖਰਚ ਹੋ ਗਿਆ। ਸਾਧ ਸੰਗਤ ਜੀ, ਮਨ ਵਿੱਚ ਸੋਚਦਾ, ਮੇਰੇ ਵੀਹ ਹਜ਼ਾਰ ਰੁਪਏ ਲੱਗ ਗਏ, ਬਾਬਾ ਜੀ ਨੇ ਕਿਸ ਵਾਸਤੇ ਅਖੰਡ ਪਾਠ ਸਾਹਿਬ ਕਰਾਉਣ ਵਾਸਤੇ ਕਿਹਾ ਸੀ, ਕੀ ਕਾਰਨ ਹੋਵੇਗਾ? ਸਾਧ ਸੰਗਤ ਜੀ, ਉਸਨੂੰ ਕੁਝ ਪਤਾ ਨਹੀਂ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਅਖੰਡ ਪਾਠ ਸਾਹਿਬ ਤੋਂ ਬਾਅਦ ਦੋ ਚਾਰ ਦਿਨਾਂ ਬਾਅਦ ਸਾਧ ਸੰਗਤ ਜੀ ਕਿਤੇ ਜਾ ਰਿਹਾ ਸੀ ਮੋਟਰਸਾਈਕਲ 'ਤੇ। ਸਾਧ ਸੰਗਤ ਜੀ, ਉਹ ਸਰਹੰਦ ਜਾ ਰਿਹਾ ਸੀ। ਉੱਥੇ ਇੱਕ ਸਾਧ ਸੰਗਤ ਜੀ ਪ੍ਰਤਾਪਪੁਰ ਚੌਂਕ ਹੈ, ਮੋਟਰਸਾਈਕਲ 'ਤੇ ਉਹ ਚੌਂਕ ਵਿੱਚੋਂ ਦੀ ਲੰਘ ਰਿਹਾ ਸੀ। ਸਾਧ ਸੰਗਤ ਜੀ, ਮੋਟਰਸਾਈਕਲ ਦਾ ਤੇਜ਼ ਰਫ਼ਤਾਰ ਨਾਲ ਜਾਣ ਕਰਕੇ ਸਾਧ ਸੰਗਤ ਜੀ ਇੱਕ ਟਰੱਕ ਦੇ ਨਾਲ ਉਸਦਾ ਐਕਸੀਡੈਂਟ ਹੋ ਗਿਆ। ਸਾਧ ਸੰਗਤ ਜੀ, ਤਾਂ ਪਤਾ ਲੱਗਾ ਉਸਨੂੰ, ਨਾ ਮੇਰੇ ਮੋਟਰਸਾਈਕਲ ਦਾ ਕੁਝ ਵਿਗੜਿਆ ਹੈ, ਨਾ ਮੈਨੂੰ ਕੋਈ ਸੱਟ ਲੱਗੀ ਹੈ। ਸਾਧ ਸੰਗਤ ਜੀ, ਫਿਰ ਉਹ ਦੋ ਦਿਨ ਬਾਅਦ ਹੰਸਾਲੀ ਸਾਹਿਬ ਸੰਤ ਮਹਾਂਪੁਰਸ਼ਾਂ ਜੀ ਦਾ ਸ਼ੁਕਰਾਨਾ ਕਰਨ ਲਈ ਗਿਆ, ਤਾਂ ਉਸਨੂੰ ਉਸ ਵੇਲੇ ਸਮਝ ਆ ਗਈ ਕਿ ਬਾਬਾ ਜੀ ਨੇ ਮੈਨੂੰ ਅਖੰਡ ਪਾਠ ਸਾਹਿਬ ਕਰਵਾਉਣ ਲਈ ਕਿਉਂ ਕਿਹਾ ਸੀ। ਸਾਧ ਸੰਗਤ ਜੀ, ਉਸਨੇ ਬਾਬਾ ਜੀ ਨੂੰ ਸਾਰੀ ਗੱਲ ਦੱਸੀ। ਤਾਂ ਸਾਧ ਸੰਗਤ ਜੀ, ਬਾਬਾ ਜੀ ਮੇਰੇ ਨਾਲ ਭਿਆਨਕ ਐਕਸੀਡੈਂਟ ਹੋ ਗਿਆ ਸੀ ਇੱਕ ਟਰੱਕ ਦੇ ਨਾਲ, ਤਾਂ ਪਰ ਮੈਨੂੰ ਕੁਝ ਵੀ ਨਹੀਂ ਹੋਇਆ। ਸਾਧ ਸੰਗਤ ਜੀ, ਨਾ ਹੀ ਮੇਰੇ ਮੋਟਰਸਾਈਕਲ ਨੂੰ ਕੁਝ ਹੋਇਆ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਹੱਸ ਪਏ। ਜਦੋਂ ਉਸਨੇ ਮਹਾਂਪੁਰਸ਼ਾਂ ਜੀ ਦੇ ਹੱਸਣ ਦਾ ਕਾਰਨ ਪੁੱਛਿਆ ਤਾਂ ਸਾਧ ਸੰਗਤ ਜੀ, ਬਾਬਾ ਜੀ ਨੇ ਦੱਸਿਆ, ਭਾਈ ਜਿੰਨਾ ਪੈਸਾ ਤੇਰਾ ਹੌਸਪੀਟਲ ਦੇ ਵਿੱਚ ਲੱਗਣਾ ਸੀ ਉਹ ਤੇਰਾ ਸਾਧ ਸੰਗਤ ਜੀ ਅਖੰਡ ਪਾਠ ਸਾਹਿਬ ਦੇ ਵਿੱਚ ਲੱਗ ਗਿਆ ਹੈ, ਉਹ ਤੇਰਾ ਦਸਵੰਧ ਵਿੱਚ ਨਿਕਲ ਗਿਆ ਹੈ। ਸਾਧ ਸੰਗਤ ਜੀ, ਇਹ ਘਟਨਾ ਕੋਈ ਦਸ ਪੰਦਰਾਂ ਕੁ ਸਾਲ ਪਹਿਲਾਂ ਦੀ ਹੈ। ਸਾਧ ਸੰਗਤ ਜੀ, ਸਾਧੂਆਂ ਵਿੱਚ ਇੰਨੀ ਸ਼ਕਤੀ ਹੈ ਨਾ, ਉਹ ਕੁਝ ਵੀ ਕਰ ਸਕਦੇ ਨੇ। ਇਸ ਲਈ ਸਾਧ ਸੰਗਤ ਜੀ, ਇੱਕ ਵਾਰ ਵਾਹਿਗੁਰੂ ਜੀ 'ਤੇ ਭਰੋਸਾ ਰੱਖਿਆ ਕਰੋ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਇੱਕ ਵਾਰੀ ਦੀ ਗੱਲ ਹੈ, ਇੱਕ ਪ੍ਰੇਮੀ ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਆਉਂਦੇ ਹੁੰਦੇ ਸੀ। ਸਾਧ ਸੰਗਤ ਜੀ, ਉਹਨਾਂ ਦੇ ਪਰਿਵਾਰ ਵਿੱਚ ਸਰਦਾਰ ਜੀ, ਉਹਨਾਂ ਦੀ ਪਤਨੀ, ਉਹਨਾਂ ਦਾ ਇੱਕ ਲੜਕਾ ਅਤੇ ਉਸਦੀਆਂ ਦੋ ਬੇਟੀਆਂ ਸੀ। ਸਾਧ ਸੰਗਤ ਜੀ, ਜਿਹੜਾ ਉਹ ਲੜਕਾ ਸੀ ਨਾ, ਉਹ ਬਾਹਰ ਚਲ ਗਿਆ ਸੀ। ਉਹ ਸੰਤ ਮਹਾਂਪੁਰਸ਼ਾਂ ਜੀ ਦੇ ਬਚਨਾਂ ਨਾਲ ਹੀ ਕੈਨੇਡਾ ਚਲੇ ਗਿਆ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਹਰ ਇੱਕ ਐਤਵਾਰ ਨੂੰ ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ ਹੰਸਾਲੀ ਸਾਹਿਬ ਜਾ ਕੇ ਸੇਵਾ ਕਰਦੇ ਹੁੰਦੇ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਜਿਹੜਾ ਪ੍ਰੇਮੀ ਸੀ ਨਾ ਬਾਬਾ ਜੀ ਦਾ, ਉਹ ਜਿਹੜਾ ਮੁੰਡਾ ਬਾਹਰ ਗਿਆ ਸੀ, ਸਾਧ ਸੰਗਤ ਜੀ, ਉਹ ਇਸੇ ਤਰ੍ਹਾਂ ਹੀ ਉਹਨਾਂ ਦਾ ਪਰਿਵਾਰ ਸੇਵਾ ਕਰ ਰਿਹਾ ਸੀ, ਉਹ ਬੱਚਾ ਬਾਹਰ ਸੀ। ਸਾਧ ਸੰਗਤ ਜੀ, ਤਾਂ ਸੰਤ ਮਹਾਂਪੁਰਸ਼ਾਂ ਜੀ ਨੂੰ ਪਤਾ ਲੱਗ ਗਿਆ ਪਹਿਲਾਂ ਹੀ। ਤਾਂ ਸੰਤ ਮਹਾਂਪੁਰਸ਼ਾਂ ਜੀ ਨੇ ਕਿਹਾ, ਭਾਈ ਜਿਹੜਾ ਉਹ ਬਾਹਰ ਮੁੰਡਾ ਗਿਆ ਹੈ ਨਾ, ਉਹਨੂੰ ਫੋਨ ਲਾਓ ਹੁਣੇ। ਤਾਂ ਸਾਧ ਸੰਗਤ ਜੀ, ਉੱਥੇ ਦੇ ਸੇਵਾਦਾਰ ਨੇ ਉਸਨੂੰ ਫੋਨ ਲਗਾ ਦਿੱਤਾ। ਤਾਂ ਸਾਧ ਸੰਗਤ ਜੀ, ਬਾਬਾ ਜੀ ਉਹਨੂੰ ਕਹਿੰਦੇ, ਭਾਈ ਕੀ ਕਰ ਰਿਹਾ ਵਾਂ? ਕਹਿੰਦੇ, ਬਾਬਾ ਜੀ ਮੈਂ ਟਰੱਕ ਚਲਾ ਰਿਹਾ ਵਾਂ। ਕਹਿੰਦੇ, ਭਾਈ ਜਿੱਥੇ ਵੀ ਤੇਰਾ ਸਮਾਂ ਲੱਗੇ ਉੱਥੇ ਰੁਕ ਕੇ ਇੱਕ ਵਾਰ ਟਰੱਕ ਦੇ ਟਾਇਰ ਚੈੱਕ ਕਰ ਲਈ। ਸਾਧ ਸੰਗਤ ਜੀ, ਤਾਂ ਉਸਨੇ ਬਾਬਾ ਜੀ ਦੀ ਗੱਲ ਮੰਨ ਲਈ। ਸਾਧ ਸੰਗਤ ਜੀ, ਤਾਂ ਥੋੜ੍ਹੀ ਦੇਰ ਵਿੱਚ ਹੀ ਜਦੋਂ ਉਸਨੇ ਰੋਕ ਕੇ ਟਾਇਰ ਚੈੱਕ ਕੀਤੇ ਤਾਂ ਉਸਦਾ ਇੱਕ ਟਾਇਰ ਖੁੱਲ੍ਹਣ ਵਾਲਾ ਸੀ। ਸਾਧ ਸੰਗਤ ਜੀ, ਤਾਂ ਉਹ ਹੈਰਾਨ ਹੋ ਗਿਆ ਕਿ ਸੰਤ ਮਹਾਂਪੁਰਸ਼ਾਂ ਜੀ ਨੂੰ ਉੱਥੇ ਬੈਠੇ ਹੋਏ ਵੀ ਕਿੰਨੀ ਮੇਰੀ ਫਿਕਰ ਹੈ, ਕਿਉਂਕਿ ਸਾਧ ਸੰਗਤ ਜੀ, ਜੋ ਸੰਤ ਮਹਾਂਪੁਰਸ਼ਾਂ ਜੀ ਦੇ ਬੜੇ ਪਿਆਰ ਸਤਿਕਾਰ ਕਰਦੇ ਨੇ, ਬੜੀ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਮੰਨਦੇ ਨੇ। ਸਾਧ ਸੰਗਤ ਜੀ, ਤਾਂ ਸੰਤ ਮਹਾਂਪੁਰਸ਼ ਵੀ ਉਹਨਾਂ ਦੀ ਪਹਿਲਾਂ ਲਾਜ ਰੱਖਦੇ ਨੇ। ਸਾਧ ਸੰਗਤ ਜੀ, ਕੋਈ ਵੀ ਦੁੱਖ ਸੰਕਟ ਆਉਂਦਾ ਹੈ ਨਾ, ਤਾਂ ਮਹਾਂਪੁਰਸ਼ ਜੀ ਉਹਨਾਂ ਨੂੰ ਪਹਿਲਾਂ ਹੀ ਸੁਚੇਤ ਕਰ ਦਿੰਦੇ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਦੋਂ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦਾ ਹੈ ਤਾਂ ਸੰਤ ਮਹਾਂਪੁਰਸ਼ ਜੀ ਉਹਨਾਂ ਨੂੰ ਪਹਿਲਾਂ ਹੀ ਜਾਂ ਪਾਠ ਕਰਨ ਵਾਸਤੇ ਕਹਿ ਦਿੰਦੇ ਨੇ, ਜਾਂ ਨਹੀਂ ਸਾਧ ਸੰਗਤ ਜੀ ਉਹਨਾਂ ਨੂੰ ਘਰ ਦੇ ਵਿੱਚ ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਜਾਂ ਫਿਰ ਚੌਪਈ ਸਾਹਿਬ ਦੇ ਪਾਠ ਕਰਨ ਲਈ ਕਹਿ ਦਿੰਦੇ ਨੇ। ਸਾਧ ਸੰਗਤ ਜੀ, ਇਹ ਮਹਾਂਪੁਰਸ਼ ਜੀ ਸਭ ਦਾ ਸੰਕਟ ਇਸ ਤਰ੍ਹਾਂ ਕੱਟਦੇ ਨੇ। ਉਹਨਾਂ 'ਤੇ ਆਉਣ ਵਾਲੇ ਕੋਈ ਵੀ ਦੁੱਖ ਤਕਲੀਫ ਉਹ ਵਾਹਿਗੁਰੂ ਦੇ ਚਰਨਾਂ ਵਿੱਚ ਹੀ ਪਾਠ ਦੇ ਵਿੱਚ ਕੱਟ ਦਿੰਦੇ ਨੇ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਸ਼ੁਰੂ ਤੋਂ ਹੀ ਆਪਣੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਭਾਈ ਗੁਰੂ ਦੇ ਨਾਲ ਹੀ ਜੋੜਦੇ ਨੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਜੀ, ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।